ਦੋ ਕਾਰਾਂ ਆਪਣੇ ਲਈ ਬਈ, ਇੱਕ ਫੋਰਚੂਨਰ ਉੱਧਰ ਖੜੀ ਹੈਗੀ, ਇੱਕ ਆਪਣੇ ਲਈ ਫੋਰਚੂਨਰ ਬਾਈ, ਜਿਹੜੀ ਮਰਜ਼ੀ ਲੈ ਲਿਓ। ਨੰਬਰ ਸਕਰੀਨ ਤੇ, Fauji carbazar ਤੇ ਖੜਿਆ। ਇਹ ਹੈਗੀ ਦੋਨੇ 13 ਮਾਡਲ ਨੇ ਬਈ, ਹਨਾ।
ਔਰ ਮਾਡਲ ਦੋਏ 13 ਨੇ। ਹਾਂ,
ਇਹ ਪੀਵੀ ਨੰਬਰ ਹੈ, ਉਹ ਵੀ ਪੀਵੀ ਨੰਬਰ ਹੈ। ਇਹ ਹੈਗਾ ਤੁਹਾਡੀ 2.5 ਲੱਖ ਰੁਪਈਆਂ ਦੀ 7 ਸੀਟਰ ਕਾਰ ਆ ਮੇਰਾ ਭਰਾ, ਝੋਟਾ ਹੀ ਆ ਬਈ।
2.5 ਲੱਖ ਦੀ।
ਫੋਰਚੂਨਰ ਤੋਂ ਵੱਧ ਬਿਲਡ ਕੁਆਲਿਟੀ ਆ ਕਾਰ ਦੀ। ਜੇ ਕਿਸੇ ਨੇ ਕਾਰ ਲੈਣੀ ਆ, ਇਹ ਹੈਗੀ 2.5 ਲੱਖ ਰੁਪਈਆਂ ਦੀ। ਤੇ ਆ ਤੁਹਾਡੀ ਕਿੰਨੇ, 10.25 ਲੱਖ ਰੁਪਈਆਂ ਦੀ ਬਈ?
ਇਹ 10.25।
ਹਾਂਜੀ ਹਾਂ, 10.25 ਦੀ।
ਇਹ 10.25, ਇਹ 13 ਮਾਡਲ ਹੈ।
13 ਮਾਡਲ, 4x4।
Okay ਲਈ 4x4 company ਦੇ ਲਾਏ ਟਾਇਰ ਨਵੇਂ ਤੇ ਕਾਰ ਵੀ ਬਿਲਕੁਲ ਨਵੀਂ।
ਨਵੀਂ।
ਤੇ ਲੈ ਜਾਓ ਜੇ ਕਿਸੇ ਨੇ ਕਾਰ ਲੈਣੀ ਆ, Fauji carbazar longowal, ਜ਼ਿਲ੍ਹਾ ਸੰਗਰੂਰ ਬਈ। ਤੇ ਹੋਰ ਵੀ ਕਾਰਾਂ ਬਹੁਤ ਨੇ, ਇੱਕ ਵਾਰ ਬਈ ਕੈਮਰਾ ਘੁਮਾ ਦੇ ਬਈ, ਹਨਾ। ਤੇ ਆ ਜਾਓ ਜੇ ਕਿਸੇ ਨੇ ਕਾਰ ਲੈਣੀ। ਗਰੰਟੀ ਕਿੰਨੀ ਕੁ ਹੈ ਵੀਰੇ ਕਾਰਾਂ ਦੀ?
ਗਰੰਟੀ 6 ਮਹੀਨਿਆਂ ਦੀ ਆਮ ਬੰਦਿਆਂ ਨੂੰ, ਤੇ ਖਾਸ ਬੰਦੇ ਜਿਹੜੇ ਫੌਜੀ ਐ ਮੇਰੇ ਖਾਸ, ਉਹਨਾਂ ਨੂੰ 1 ਸਾਲ ਦੀ।
ਠੀਕ ਹੈ, ਇੰਜਨ ਗੇਅਰ ਦੀ। ਹਾਂ, ਆਏ ਹਾਏ। ਤੇ ਬਸ ਆ ਜਾਓ ਬਾਈ ਜੇ ਕਿਸੇ ਨੇ ਕਾਰ ਲੈਣੀ ਹੈ। ਵੈਸੇ ਤਾਂ ਖਾਸ ਬਾਈ ਸਾਰੀ ਹੋ, ਐਸੀ ਕੋਈ ਗੱਲ ਨਹੀਂ, ਪਰ ਇੱਕ ਰਿਸਪੈਕਟਡ ਬਾਈ, ਹਨਾ।
ਨਹੀਂ, ਮੇਰੇ ਖਾਸ। ਹਾਂ।
ਹਾਂ, ਸਤਿ ਸ਼੍ਰੀ ਅਕਾਲ ਬਾਈ।